Aam Aadmi Party ਵੱਲੋਂ ਟਰੇਡ ਵਿੰਗ ਦੇ ਨਵੇਂ ਅਹੁਦੇਦਾਰਾਂ ਦਾ ਐਲਾਨ ਕੀਤਾ ਗਿਆ, ਜਿਸ ਦੇ ਚੱਲਦੇ ਹੋਏ ਮੋਹਾਲੀ ਤੋਂ ਤਰਲੋਚਨ ਸਿੰਘ ਵੈਦਵਾਨ ਨੂੰ ਜ਼ਿਲ੍ਹਾ ਮੋਹਾਲੀ ਦੇ ਟਰੇਡ ਵਿੰਗ ਦਾ ਪ੍ਰਧਾਨ ਬਣਾਇਆ ਗਿਆ। ਪੰਜਾਬ ਦੇ ਟਰੇਡ ਵਿੰਗ ਦੇ ਪ੍ਰਧਾਨ ਅਨਿਲ ਠਾਕੁਰ ਵੱਲੋਂ ਮੋਹਾਲੀ ਵਿਖੇ ਸਨਮਾਨ ਸਮਾਰੋਹ ਦੇ ਵਿੱਚ ਖਾਸ ਤੌਰ ਤੇ ਸ਼ਿਰਕਤ ਕੀਤੀ ਗਈ ਅਤੇ ਤਰਲੋਚਨ ਸਿੰਘ ਵੈਦਵਾਨ ਅਤੇ ਉਹਨਾਂ ਦੀ ਟੀਮ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਦੇ ਉੱਤੇ ਪਿੰਡਾਂ ਦੇ ਸਰਪੰਚ, ਐਮਸੀ ਸਾਹਿਬਾਨ ਅਤੇ ਬਲਾਕ ਪ੍ਰਧਾਨ ਖਾਸ ਤੌਰ ਤੇ ਮੌਜੂਦ ਰਹੇ।
ਪਹਿਲਾਂ ਤਾਂ ਪੂਰੀ ਪੰਜਾਬ ਦੀ ਲੀਡਰਸ਼ਿਪ ਦਾ, ਸੀਨੀਅਰ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ। ਅਰਵਿੰਦ ਕੇਜਰੀਵਾਲ ਜੀ ਦਾ, ਸੀਐਮ ਭਗਵੰਤ ਮਾਨ ਜੀ ਦਾ, ਮਨੀਸ਼ ਸਿਸੋਦੀਆ ਜਿਹੜੇ ਸਾਡੇ ਪੰਜਾਬ ਦੇ ਪ੍ਰਭਾਰੀ ਹੈਗੇ ਆ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਦੁਬਾਰਾ ਤੋਂ ਪੰਜਾਬ ਦਾ ਪ੍ਰੈਜ਼ੀਡੈਂਟ ਦਾ ਐਲਾਨਿਆ। ਤੇ ਮੈਂ ਆਪਦੀ ਪੂਰੀ ਟੀਮ ਨੂੰ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਪੂਰੀ ਅੱਜ ਮੋਹਾਲੀ ਦੇ ਵਿੱਚ ਪ੍ਰੋਗਰਾਮ ਰੱਖਿਆ, ਜਿਹੜਾ ਕਿ ਧੰਨਵਾਦ ਪ੍ਰੋਗਰਾਮ ਰੱਖਿਆ। ਮੈਂ ਸਾਡੇ ਨਾਲ ਰਣਜੀਤ ਜੀ ਹੈਗੇ ਆ, ਉਹਨਾਂ ਦਾ ਵੀ, ਜਿਹੜਾ ਜ਼ੋਨ ਦੇ ਸੈਕਟਰੀ ਲੱਗੇ ਆ, ਉਹਨਾਂ ਦਾ ਵੀ ਧੰਨਵਾਦ। ਤੇ ਨਾਲ ਸਾਡੇ ਤਰਲੋਚਨ ਜੀ ਹੈਗੇ ਆ, ਜ਼ਿਲ੍ਹਾ ਪ੍ਰਧਾਨ ਮੋਹਾਲੀ ਤੋਂ, ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਪੰਜਾਬ ਦੀ ਟੋਟਲ ਲੀਡਰਸ਼ਿਪ ਦਾ ਤਹਿ ਦਿਲ ਤੋਂ ਸਾਡੀ ਸਾਰੀ ਟੀਮ ਵੱਲੋਂ ਤਹਿ ਦਿਲੋਂ ਧੰਨਵਾਦ ਸਾਰਾ।
ਸਰ, ਟਰੇਡ ਵਿੰਗ ਦੀ ਗੱਲ ਕਰੀਏ, ਇਹਦਾ ਮੁੱਖ ਮਕਸਦ ਕੀ ਹੈ ਇਸ ਵਿੰਗ ਬਣਾਉਣ ਦਾ ਤੇ ਕੀ ਕੰਮਕਾਜ ਹੋਣਗੇ?
ਟ੍ਰੇਡ ਵਿੰਗ ਇੱਕ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ। ਜੇ ਦੇਖੀਏ ਤੇ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਵਪਾਰੀ ਇੱਕ ਕਰਦਾਤਾ, ਜਿਹੜਾ ਕਿਸਾਨ ਹੈ ਇੱਕ ਅੰਨਦਾਤਾ ਹੈਗਾ। ਜੇ ਕਰਦਾਤਾ ਦੀ ਦੇਖੀਏ ਤੇ ਇਸ ਵਾਰ ਪੰਜਾਬ ਦੇ ਵਿੱਚ ਪਿਛਲੀ 70 ਸਾਲਾਂ ਦੀ ਸਰਕਾਰਾਂ ਨੂੰ ਦੇਖੀਏ ਤਾਂ ਇਸ ਵਾਰ ਜਿਹੜੀ ਜੀਐਸਟੀ ਦੀ ਕਲੈਕਸ਼ਨ ਹੈ ਉਹ 44%, ਜਿਹੜਾ ਸਾਡਾ ਐਕਸਾਈਜ਼ ਹੈ ਉਹ ਕਿਤੇ 6500 ਕਰੋੜ ਰੁਪਏ ਹੁੰਦਾ ਸੀ, ਅੱਜ 12,000 ਕਰੋੜ ਨੂੰ ਟੱਚ ਕੀਤਾ ਹੈ। ਇਸ ਕਰਕੇ ਇਸ ਸੀਐਮ ਭਗਵੰਤ ਮਾਨ ਜੀ ਦੀ ਟੀਮ ਦਾ ਔਰ ਸਾਰੇ ਦਾ ਜਿਹੜਾ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਹਰਪਾਲ ਚੀਮਾ ਜੀ ਦਾ, ਜਿਹੜਾ ਦਾ ਉਹਨਾਂ ਦਾ ਯੋਗਦਾਨ ਹੈ ਸਾਰੀ ਟੀਮ ਦਾ, ਉਸ ਨਜ਼ਰੀਏ ਨਾਲ ਅਸੀਂ ਦੇਖਦੇ ਹਾਂ ਵੀ ਜਿਹੜਾ ਵਪਾਰ ਦਾ ਹੈਗਾ, ਜਿਹੜਾ ਵਿੰਗ ਹੈ, ਉਸ ਨੂੰ ਸਰਕਾਰ ਨੇ ਸੋਚਿਆ, ਪਾਰਟੀ ਨੇ ਸੋਚਿਆ ਵੀ ਇਹਨੂੰ ਮਜ਼ਬੂਤ ਕੀਤਾ ਜਾਵੇ। ਪਿਛਲੇ ਤੁਸੀਂ ਦੇਖਿਆ ਹੋਊ, ਇਲੈਕਸ਼ਨ ਤੋਂ ਬਿਫੋਰ ਮੇਰੀ ਪੰਜਾਬ ਦੇ ਅੰਦਰ 100 ਮੀਟਿੰਗਾਂ ਦੀ ਜ਼ਿੰਮੇਵਾਰੀ ਲੱਗੀ ਸੀ। ਲਗਭਗ ਮੈਂ 85 ਮੀਟਿੰਗਾਂ ਕੀਤੀਆਂ, ਜਿਹ ਚੋਂ ਇੱਕ ਗੱਲ ਨਿਕਲ ਗਈ ਕਿ ਵਪਾਰੀਆਂ ਨੂੰ ਮਜ਼ਬੂਤ ਕੀਤਾ ਜਾਵੇ, ਜਿਹਦੇ ਕਿ ਇਹ ਪੰਜਾਬ ਟ੍ਰੇਡਰਸ ਬੋਰਡ ਹੁੰਦਾ ਸੀ। ਸੀਐਮ ਭਗਵੰਤ ਮਾਨ ਜੀ ਨੇ ਇਹਨੂੰ ਕਮਿਸ਼ਨ ਬਣਾ ਕੇ ਇੱਕ ਹੋਰ ਮਜ਼ਬੂਤੀ ਦਿੱਤੀ, ਜਿਹੜੀ ਕਿ ਵਪਾਰੀਆਂ ਦੀ ਪਿਛਲੇ 70 ਸਾਲ 'ਚ ਕੋਈ ਗੱਲ ਨਹੀਂ ਸੁਣੀ ਜਾਂਦੀ ਸੀ। ਉਹ ਗੱਲ ਨੂੰ ਸਰਕਾਰ ਤੱਕ ਪਹੁੰਚਾਉਣ ਲਈ ਇੱਕ ਕਮਿਸ਼ਨ ਦਾ ਗਠਨ ਕੀਤਾ, ਜਿਹਦੇ 'ਚ ਅਸੀਂ ਇੱਕ ਬ੍ਰਿਜ ਦਾ ਕੰਮ ਕਰਦੇ ਹਾਂ ਵਪਾਰੀ ਤੇ ਸਰਕਾਰ ਦੇ ਵਿੱਚ। ਤੇ ਉਸ ਨਾਲ ਜਿਹੜੀ ਵਪਾਰੀ ਹੈ ਪੰਜਾਬ ਦੇ ਵਿੱਚ ਇਸ ਵੇਲੇ ਬੜਾ ਸੁਖਾਵਾਂ ਮਾਹੌਲ 'ਚ ਆਪਦਾ ਬਿਜ਼ਨਸ ਕਰ ਰਿਹਾ ਹੈ ਤੇ ਉਹਦੇ ਅੰਦਰ ਕੋਈ ਡਰ ਭੈ ਨਹੀਂ ਹੈਗਾ ਵੀ ਜਿਹਦੇ 'ਚ ਉਹਨੂੰ ਕੋਈ ਪ੍ਰੋਬਲਮ ਆਵੇ।
ਸਭ ਤੋਂ ਪਹਿਲਾਂ ਜੀ ਜਿੰਨੀ ਸਮੁੱਚੀ ਲੀਡਰਸ਼ਿਪ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਮੌਕਾ ਦਿੱਤਾ ਹੈ ਕੰਮ ਕਰਨ ਦਾ ਔਰ ਮੌਕਾ ਦੇ ਰਹੇ ਨੇ, ਯੰਗ ਜਨਰੇਸ਼ਨ ਨੂੰ ਅੱਗੇ ਲੈ ਕੇ ਆ ਰਹੇ ਨੇ ਤਾਂ ਕਿ ਜਿਹੜੇ ਬਿਜ਼ਨਸ ਦੇ ਵਿੱਚ ਆ ਪੰਜਾਬ ਨੂੰ ਅੱਗੇ ਲੈ ਕੇ ਜਾਇਆ ਜਾ ਸਕੇ।
ਔਰ ਦੇਖੋ, ਸਭ ਤੋਂ ਮਾਨ ਸਾਹਿਬ ਦੀ ਸੋਚ ਇਹ ਹੈ ਕਿ ਚਾਹੇ ਬਿਜ਼ਨਸਮੈਨ ਕਿਤੇ ਵੀ ਹੋਵੇ, ਪੰਜਾਬ ਦੇ ਵਿੱਚ ਆਉਣਾ ਚਾਹੀਦਾ, ਤਾਂ ਕਿ ਪੰਜਾਬ ਦੀ ਜਿਹੜੀ ਆਰਥਿਕ ਜਿਹੜੀ ਹੈਗੀ ਆ, ਉਹਨੂੰ ਆਪਾਂ ਉੱਪਰ ਲੈ ਕੇ ਜਾਈਏ ਤੇ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਈਏ। ਪੰਜਾਬ ਦੇਖੋ ਬਿਜ਼ਨਸ ਦੇ ਨਾਲ, ਕਿਸਾਨੀ ਦੇ ਨਾਲ, ਦੋਨਾਂ ਦੇ ਨਾਲ ਉੱਪਰ ਜਾਏਗਾ। ਔਰ ਮੈਂ ਸਾਰੀ ਸਮੁੱਚੀ ਲੀਡਰਸ਼ਿਪ, ਸਾਡੇ ਅਨਿਲ ਠਾਕੁਰ ਜੀ ਜੋ ਕਿ ਪ੍ਰਧਾਨ ਨੇ ਪੰਜਾਬ ਦੇ ਔਰ GST taxation ਦੇ ਜਿਹੜੇ ਚੇਅਰਮੈਨ ਵੀ ਨੇ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਤੇ ਆਪਣੀ ਰੂਹ ਦੇ ਨਾਲ ਕੰਮ ਕਰਕੇ ਆਪਾਂ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾਵਾਂਗੇ।
ਸਰ, ਜਿੱਥੇ ਟੀਮਸ ਗਠਿਤ ਕੀਤੀ ਗਈਆਂ ਪੂਰੇ ਪੰਜਾਬ ਦੇ ਵਿੱਚ, ਕਿਆ ਉਹ ਵਪਾਰੀ ਹੀ ਸਿਰਫ ਲਗਾਏ ਗਏ ਨੇ ਵਿੰਗਸ ਦੇ ਵਿੱਚ, ਟ੍ਰੇਡ ਦੇ ਵਿੱਚ, ਕਿ ਕਿਆ ਕੋਈ ਹੋਰ ਕਿਸਾਨ ਵੀ ਨੇ ਜਾਂ ਕੋਈ ਹੋਰ ਉਸ ਤੋਂ ਵੀ ਨੇ ਪ੍ਰੋਫੈਸ਼ਨ?
ਦੇਖੋ ਜੀ, ਟ੍ਰੇਡ ਵਿੰਗ ਦੇ ਵਿੱਚ ਮੋਸਟਲੀ ਅਸੀਂ ਬਿਜ਼ਨਸਮੈਨ ਹੀ ਐਡ ਕੀਤੇ ਨੇ, ਤਾਂ ਕਿ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਔਨ ਗਰਾਊਂਡ ਕੀ ਮੁਸ਼ਕਲਾਂ ਆ ਰਹੀਆਂ ਨੇ, ਉਹ ਆਪਾਂ ਜਿਹੜੀਆਂ ਨੇ ਸਰਕਾਰ ਤੱਕ ਪਹੁੰਚਾ ਸਕੀਏ, ਉਹ ਸਰਕਾਰ ਦੇ ਰਾਹੀਂ ਆਪਾਂ ਮੁਸ਼ਕਲਾਂ ਨੂੰ ਹੱਲ ਕਰਾ ਸਕੀਏ। ਜੇ ਅਸੀਂ ਬਿਜ਼ਨਸਮੈਨ ਨੂੰ ਐਡ ਨਾ ਕਰਾਂਗੇ ਤੇ ਫਿਰ ਤੇ ਟ੍ਰੇਡ ਵਿੰਗ ਦਾ ਮਕਸਦ ਹੀ ਖਤਮ ਹੋ ਜਾਏਗਾ।
ਤੇ ਸਰ, ਕੀ ਮੁੱਖ ਪ੍ਰੋਬਲਮਸ ਕੀ ਆ ਰਹੀਆਂ ਬਿਜ਼ਨਸਮੈਨ ਨੂੰ ਇਸ ਵੇਲੇ? ਤੁਹਾਡੇ ਤੱਕ ਪਹੁੰਚ ਕੀਤੀ ਹੋਈ ਕੋਈ ਬਿਜ਼ਨਸਮੈਨ?
ਦੇਖੋ ਜੀ, ਮੇਨਲੀ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਪਹਿਲੀਆਂ ਸਰਕਾਰਾਂ ਕੀ ਸੀ ਕਿ ਬਿਜ਼ਨਸ ਨੂੰ ਤੁਹਾਨੂੰ ਪਤਾ ਬਹੁਤ ਔਖਾ ਕਰ ਦਿੱਤਾ। ਕੋਈ ਸਰਟੀਫਿਕੇਸ਼ਨ ਲੈਣੀ ਆ, ਕੋਈ ਪੋਲਿਊਸ਼ਨ ਦਾ ਸਰਟੀਫਿਕੇਟ ਆ, ਕਿਸੇ ਚੀਜ਼ ਦਾ ਹੋਰ ਆ, ਰਜਿਸਟ੍ਰੇਸ਼ਨ ਆ, ਇਹਨੂੰ ਬੜਾ ਨਾ ਅਣਸੁਖਾਵਾਂ ਕੀਤਾ ਹੋਇਆ ਸੀਗਾ। ਇਸ ਕਰਕੇ ਤਾਂ ਕਿ ਜਿਹੜਾ ਲੈਣ ਦੇਣ ਬਣਿਆ ਰਵੇ ਜਿਹੜੇ ਸਰਕਾਰ ਦੇ ਨੁਮਾਇੰਦੇ ਆ। ਪਰ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਉਹਨੇ ਇਹ ਜਿਹੜੇ ਵਿਚੋਲਗਿਰੀ ਸੀਗੀ, ਇਹਨੂੰ ਖਤਮ ਕੀਤਾ ਔਰ ਖਤਮ ਕਰਕੇ ਹੁਣ ਦੇਖੋ ਆਨਲਾਈਨ ਰਜਿਸਟਰੀਆਂ ਵੀ ਖੋਲ੍ਹਤੀਆਂ। ਆਨਲਾਈਨ ਜਿਹੜੇ ਤੁਹਾਡੇ ਆਨਲਾਈਨ ਤੁਸੀਂ ਸਰਟੀਫਿਕੇਟ ਜਿੰਨੇ ਵੀ ਅਪਲਾਈ ਕਰ ਸਕਦੇ ਹੋ ਵਨ ਪੋਰਟਲ ਦੇ ਉੱਪਰ, ਔਰ ਜੇ ਕੋਈ ਵੀ ਅਫਸਰ ਤੁਹਾਨੂੰ ਉਸ ਚੀਜ਼ ਦੇ ਉੱਪਰ ਐਕਸੈਸ ਨਹੀਂ ਦਿੰਦਾ, 15 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਸਾਰੀਆਂ ਪਰਮਿਸ਼ਨਾਂ ਆਨਲਾਈਨ ਮਿਲ ਜਾਣਗੀਆਂ, ਤਾਂ ਕਿ ਜਿਹੜਾ ਵਪਾਰੀ ਹੈ ਉਹਨੂੰ ਕੋਈ ਮੁਸ਼ਕਲ ਨਾ ਆਏ ਔਰ ਜਿਹੜਾ ਕੰਮ ਉਹ ਈਜ਼ੀਲੀ ਸ਼ੁਰੂ ਕਰ ਸਕੇ।
ਤੇ ਸਰ, ਮੋਹਾਲੀ ਸਨਮਾਨ ਸਮਾਰੋਹ 'ਚ ਪਹੁੰਚੇ ਹੋ, ਤਰਲੋਚਨ ਜੀ ਖੜੇ ਨੇ, ਕਾਫੀ ਮਸ਼ਹੂਰ ਚਿਹਰਾ ਨੇ ਇੱਥੇ, ਸਮਾਜ ਸੇਵੀ ਵੱਲੋਂ ਵੀ ਲਗਾਈ ਹੈ, ਲੀਡਰਸ਼ਿਪ ਵੱਲੋਂ, ਕੀ ਕਹਿਣਾ ਚਾਹੋਗੇ ਤਰਲੋਚਨ ਜੀ ਬਾਰੇ?
ਦੇਖੋ ਜੀ, ਸਾਰੀ ਲੀਡਰਸ਼ਿਪ ਦਾ ਪਹਿਲਾਂ ਤੇ ਦਿਲੋਂ ਬਹੁਤ ਬਹੁਤ ਧੰਨਵਾਦ। ਤਰਲੋਚਨ ਜੀ ਬੜੇ ਐਕਟਿਵ ਮੈਂਬਰ ਸੀਗੇ, ਪਹਿਲਾਂ ਇਹ ਕੋਆਰਡੀਨੇਟਰ ਰਹੇ ਨੇ ਆਪਣੇ ਮੋਹਾਲੀ ਵਿਧਾਨ ਸਭਾ ਦੇ, ਔਰ ਦੇਖੋ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਇਆਂ ਹੁਣ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਲਗਾਇਆ ਔਰ ਅਸੀਂ ਆਸ ਵੀ ਕਰਦੇ ਹਾਂ, ਮਿਹਨਤੀ ਵੀ ਨੇ, ਕਿ ਅੱਗੇ ਵੀ ਜਿਹੜੀ ਆ ਉਹ ਆਪਣੀ ਪਾਰਟੀ ਦੀ ਸੇਵਾ ਕਰਨਗੇ ਔਰ ਪੰਜਾਬ ਦੀ ਵੀ ਸੇਵਾ ਕਰਨਗੇ।
ਠੀਕ ਹੈ। ਤਰਲੋਚਨ ਜੀ, ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਮਿਲੀ ਹੈ ਜ਼ਿਲ੍ਹਾ ਮੋਹਾਲੀ ਟ੍ਰੇਡ ਵਿੰਗ ਦੀ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਬਹੁਤ ਆਭਾਰੀ ਹਾਂ ਤੇ ਧੰਨਵਾਦੀ ਹਾਂ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਤੇ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਨੇ ਮਨੀਸ਼ ਸਿਸੋਦੀਆ ਜੀ ਦਾ ਤੇ ਸਾਡੇ ਜਿਹੜੇ ਟ੍ਰੇਡ ਦੇ ਮਾਲਕ ਨੇ ਅਨਿਲ ਠਾਕੁਰ ਜੀ ਦਾ ਤੇ ਰਣਜੀਤ ਪਾਲ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ, ਤੇ ਆਪਣੀ ਜ਼ਿਲ੍ਹੇ ਦੀ ਟੀਮ ਦਾ, ਸਾਡੇ MLA ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਦਾ, ਮੈਡਮ ਪ੍ਰਭਜੋਤ ਕੌਰ ਜੀ ਦਾ, ਜਿਨ੍ਹਾਂ ਨੇ ਮੇਰਾ ਨਾਮ ਭੇਜਿਆ ਤੇ ਉਹਦੇ ਤੇ ਸਾਡੇ ਵੀਰ ਰਣਜੀਤ ਪਾਲ ਜੀ, ਉਹਨਾਂ ਨੇ
ਪੂਰਾ ਸਾਡਾ ਸਮਰਥਨ ਦੇ ਕੇ ਅਨਿਲ ਠਾਕੁਰ ਜੀ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ। ਤੇ ਮੈਂ ਆਸ਼ਵਾਸਨ ਦਵਾਉਣਾ ਆਪਣੀ ਸਾਰੀ ਸਮੁੱਚੀ ਲੀਡਰਸ਼ਿਪ ਨੂੰ ਕਿ ਜਿੱਥੇ ਵੀ ਮੇਰੀ ਇਹ ਡਿਊਟੀ ਲਾਉਣਗੇ, ਮੈਂ ਤਨ ਮਨ ਧਨ ਦੇ ਨਾਲ ਜਿਹੜੀਆਂ ਮੇਰੀਆਂ ਸੇਵਾਵਾਂ ਨੇ, ਮੈਂ ਉਹਨਾਂ ਨੂੰ ਘਰ ਘਰ ਤੱਕ, ਜੋ ਸਰਕਾਰ ਦੀਆਂ ਨੀਤੀਆਂ ਨੇ, ਜੋ ਵਪਾਰੀਆਂ ਦੇ ਕੰਮ ਨੇ, ਵਪਾਰ ਸੰਬੰਧੀ ਜੋ ਵੀ ਆਉਣਗੇ ਵਿਚਾਰ, ਪਾਰਟੀ ਵੱਲੋਂ ਜੋ ਡਿਊਟੀ ਸਾਡੀ ਲਗਾਈ ਗਈ ਹੈ, ਮੈਂ ਰਣਜੀਤ ਪਾਲ ਜੀ ਸਾਡੇ ਜ਼ੋਨ ਦੇ ਇੰਚਾਰਜ ਨੇ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਸਾਡੀ ਪਾਰਟੀ ਡਿਊਟੀ ਲਗਾਊਗੀ, ਅਸੀਂ ਜੋ ਸਰਕਾਰ ਦੀਆਂ ਨੀਤੀਆਂ ਨੇ ਘਰ ਘਰ ਤੱਕ, ਜ਼ੋਨਾਂ ਤੱਕ ਤੇ ਆਪਣੇ ਬਲਾਕਾਂ ਤੱਕ ਪਹੁੰਚਾਵਾਂਗੇ। ਤੇ ਮੈਂ ਫੇਰ ਦੁਬਾਰਾ ਦਿਲ ਦੀਆਂ ਗਹਿਰਾਈਆਂ ਤੋਂ ਆਪਣੀ ਸਮੁੱਚੀ ਲੀਡਰਸ਼ਿਪ ਦਾ ਇੰਨਾ ਮਾਣ ਬਖਸ਼ਣ ਦੇ, ਮੈਂ ਕਦੇ ਉਮੀਦ ਨਹੀਂ ਸੀ ਲਗਾਈ ਕਿ ਮੈਨੂੰ ਐਡਾ ਵੱਡਾ ਸਰਪ੍ਰਾਈਜ਼ ਦੇਣਗੇ ਤੇ ਸਾਡੀ ਸਾਰੀ ਲੀਡਰਸ਼ਿਪ ਨੇ ਮੈਨੂੰ ਸਰਪ੍ਰਾਈਜ਼ ਦਿੱਤਾ ਤੇ ਮੇਰੇ ਤੇ ਵਿਸ਼ਵਾਸ ਜਤਾਇਆ। ਮੈਂ ਸਾਰਿਆਂ ਦਾ ਧੰਨਵਾਦੀ ਹਾਂ ਤੇ ਮੈਂ ਉਹਨਾਂ ਨੂੰ ਆਸ਼ਵਾਸਨ ਦਵਾਉਣਾ ਕਿ ਮੈਂ ਆਪਣੀ ਡਿਊਟੀ ਤਨ ਮਨ ਧਨ ਦੇ ਨਾਲ ਬਿਨਾਂ ਦੇਰੀ ਤੋਂ ਜਿੱਥੇ ਵੀ ਡਿਊਟੀ ਲਗਾਉਣਗੇ, ਉੱਥੇ ਮੈਂ ਤਨਦੇਹੀ ਨਾਲ ਨਿਭਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।